ਆਪਾਂ ਮੇਨ ਗੇਟ ਉਸ ਮਾ ਵੀ ਉਸ ਤੇ ਖਰਾਬ ਨਾ ਹੋ ਜੇ। ਉਹ ਗਈ ਵੀ ਹੈ ਫਤਿਹਗੜ੍ਹ ਸਾਹਿਬ, 2 ਦਿਨਾਂ ਬਾਅਦ ਆਵੇਗੀ। ਉਹ ਖੜੀ ਆਪਣੀ ਹੈਰੋ। ਉਹ ਬਈ ਆਪਾਂ ਨੇ ਨਵੀਂ ਓ ਲਈ ਤੀ, ਪਰ ਆਪਾਂ ਪਹਿਲਾਂ ਲੈ ਰਹੇ ਤੇ ਜੰਡੂ ਜੰਡੂ ਇੱਧਰ ਤੇ, ਮੈਂ ਕਿਹਾ ਦੇਖ ਲਈਏ ਹੋਰ ਉਹ, ਪਰ ਮਹਿੰਗੀਆਂ ਬਹੁਤ ਤੀਆਂ ਬਈ। ਆਪਣਾ ਤਾਂ ਬਜਟ ਠੀਕ ਠੀਕ ਆ, ਤਾਂ ਫਿਰ ਆਪਣੀ ਪੁਰਾਣੀ ਤੀ ਇੱਕ ਜਿਹੜੀ ਪਹਿਲਾਂ ਵਰਤਦੇ ਤੇ, ਉਹ ਜਮੀ ਮਤਲਬ ਤਵੀਆਂ ਤੂਵੀਆਂ ਪਵਾਣ ਕੀ ਹੋ ਰਹੀ ਤੀਆਂ ਸੀਗਾ, ਤੇ ਉਹ ਕੋਈ ਰੇਟ ਲਾ ਨਹੀਂ ਰਿਹਾ ਤਾ ਠੀਕ ਕਬਾੜੀਆ ਬਈ। ਉਹ ਇੱਕ ਉਰੇ ਸੀਲ ਕਬਾੜੀਆ ਮਾਰੇ ਮਸ਼ਹੂਰ ਆ, ਉਸ ਪਾ ਖੜੀ ਤੀ ਬਈ, ਦੋ ਆਏ ਵੇ ਪੀਸ, ਤੇ ਮੈਨੂੰ ਆ ਗਈ ਪਸੰਦ, ਪਰ ਐ ਨਹੀਂ ਪਤਾ ਵੀ ਲੱਗੂਗੀ ਕਿਸ ਤਰ੍ਹਾਂ, ਕਿਤੇ ਉਹੀ ਨਾ ਵੀ ਡੈਂਕੇ ਜੇ ਮਾਰੀ ਜਾਵੇ, ਨਾ ਲੱਗੇ ਸਮਾਰ ਕੇ। ਪਰ ਉਸਨੇ ਰੇਟ ਮਾਰੀ ਵਾਲੀ ਪੁਰਾਣੀ ਕਾ ਵਧੀਆ ਲਾ ਦੀ ਆ, ਫਿਰ ਹਮ ਨਵੀਂ ਲਿਆਏ ਉਹ, ਪਰ ਧੱਕੜ ਹੈਰੋ ਆ, ਵਧੀਆ ਲਗਾ ਬਹੁਤ ਆ, ਪੱਟਦੀ ਆ, ਪੱਟ ਪੱਟ ਗੇਰਾ ਧਰਤੀ ਨੂੰ। ਲੈ ਵੀ ਮਿੱਤਰੋ, ਆ ਗਏ ਸਵੇਰੇ ਸਵੇਰੇ ਖੇਤ। ਵਧੀਆ ਲੱਗਾ ਯਾਰ ਖੇਤ ਮਾ ਸਵੇਰੇ ਸਵੇਰੇ, ਠੰਡਾ ਮੌਸਮ ਹੈ ਨਾ, ਤਾਜ਼ਾ ਤਾਜ਼ਾ, ਤਾਜ਼ੀ ਹਵਾ। ਓਸ ਬਹੁਤ ਪਵਾ ਵੀ ਸਵੇਰੇ ਸਵੇਰੇ। ਸੂਰਜ ਦੇਖੋ ਕਿੰਨਾ ਵਧੀਆ ਲੱਗਾ ਬਈ। ਆਹ, ਲਾਲੀ ਜੀ ਤਾਂ ਵਧੀਆ ਆ ਰਹੀ ਹੈ ਮੂੰਹ ਪਾ ਸਵੇਰੇ ਸਵੇਰੇ ਸੂਰਜ ਕੀ ਉਸ ਗੱਲ ਕਿਰਨਾਂ ਗੱਲ। ਵੀ ਤੋਂ ਖੁੰਡੇ ਜੇ ਅੱਗ ਆ ਗਿਆ, ਗੁੱਦ ਜੀ ਉਹ ਧਰੀ ਆ ਉੱਪਰ, ਵਧੀਆ ਸੇਕ ਜਿਹਾ ਚੱਲ ਗਿਆ ਆਪਣੇ ਆਪ, ਫੂਕ ਵੀ ਨਹੀਂ ਮਾਰੀ ਹਜੇ ਤਾਂ ਸਮਾਰ ਗਿਆ ਸਮਾਂ। ਚੱਲ ਫਿਰ ਵੀ ਗਰਮੈਸ਼ ਜੀ ਤੋਂ ਆ ਰਹੀ ਹੈ। ਭਾਈ ਆ ਗਏ ਘਰਾਂ। ਇਹਦਾ ਗੇੜਾ ਲੱਗ ਹੀ ਜਾ ਮਾੜਾ ਮੋਟਾ ਤਾਂ ਘਰਾਂ ਦਾ ਵੀ, ਰੋਟੀ ਰੂਟੀ ਖਾਣਾ। ਕਈ ਵਾਰ ਨਹੀਂ ਜਾਂਦੀ ਹੈਗੀ ਖੇਤ ਮਾ, ਘਰਾਂ ਆ ਕੇ ਖਾਣਾ ਪਵਾ। ਚਲੋ ਇੰਨੀ ਦੂਰ ਨਹੀਂ ਹੈ, ਲਵੇ ਹੀ ਹੈ, 1.5 ਕੁ 2 ਕਿਲੋਮੀਟਰ ਹੈ ਜ਼ਮੀਨ। ਲੈ ਵੀ ਤਾਜ ਗੁਰਦੁਆਰੇ ਮੱਥਾ ਟੇਕਣ ਨੂੰ ਹੋ ਗਿਆ ਤਿਆਰ। ਲੁਕ ਰਿਹਾ ਕਰਦਾ ਪਿੱਛੇ, ਇੱਧਰ ਆ ਜਾ, ਉਰੇ ਆ ਮੂਹਰੇ, ਮੇਰੇ ਕੋਲ ਆ, ਆ ਜਾ ਉਰੇ। ਹੈਲੋ ਕਰਨ ਵਾਲੇ। ਏ ਆ ਤੇਰੀ ਛਾਲ, ਕਿੱਥੇ ਜਾਏਗਾ? ਹੈ ਤਾਜ? ਲੈ, ਲੈ, ਲੈ।
ਇਹ ਠੀਕ ਬੰਨ੍ਹਣਾ ਪਟਕਾ, ਖੜਾ।
ਪਟਕਾ ਥੋੜਾ ਜਿਹਾ ਉਹ ਹੋਇਆ ਹਨਾ, ਵਧੀਆ ਵਧੀਆ ਨਹੀਂ ਬੰਨਿਆ ਹੈ। ਜਾ ਬਣਾ ਲਾ ਪਟਕਾ ਓਏ।
ਆ ਚੱਲੀਏ, ਆ ਚੱਲੀਏ ਫਿਰ ਪਟਕਾ।
ਪਟਕਾ ਬਣਾ। ਓਏ ਹੋਏ ਹੋਏ।
ਅਰੇ ਵਾਹ।
ਓ ਤੇਰੀ, ਆ ਸਾਰਾ ਲਬੇੜ ਲਿਆ ਓਏ, ਆ ਲੋਰ ਜੀ ਲਬੇੜ ਲਈ।
ਖੜ ਜਾ।
ਡੰਡ ਮਾਰ ਰਿਹਾ ਤੂੰ। ਬਚਾ ਕੇ ਆ ਜਾ, ਬਾਹਰ ਸਿਰ ਬਣਾਵੇਂਗਾ।
ਸਦਾ ਬਹੁਤ ਤੰਗ ਕਰਦਾ, ਕੀ ਕਰੀਏ, ਲੇਟ ਕਰਦੇ ਨੇ।
ਹਾਂ, ਹੈਲੋ ਕਰ ਤਾਜ। ਓ ਫੇਰ ਉੱਧਰ ਨੂੰ ਭੱਜ ਲਿਆ। ਆ ਜਾ, ਹੈਲੋ ਕਰ ਦੇ ਯਾਰ, ਹੱਥ ਮਿਲਾ ਲਾ। ਲੈ ਲੈ, ਇਹ ਵੀ ਇਸ ਨੂੰ ਲੱਗ ਗਿਆ ਗੇੜੇ ਦੇਣ।
ਸਵੇਰੇ ਸਵੇਰੇ ਤੋਂ ਬਈ ਦਹੀਂ ਗਲੇ ਵਧੀਆ ਲੱਗਾ ਰੋਟੀ, ਸਬਜ਼ੀ ਸੁਬਜੀ ਤੋਂ ਖਾਈ ਨਹੀਂ ਜਾਂਦੀ ਹੈ। ਇਹ ਉਹ ਦੇਖ, ਆ ਜਾ ਤਾਜ, ਤੂੰ ਵੀ ਖਾ ਲੈ ਰੋਟੀ। ਓ ਆ ਜਾ, ਖਾਣੀ ਰੋਟੀ। ਦੇਖੀ ਉਹ ਮੋਟਰਸਾਈਕਲ ਕੀ ਚਾਬੀ ਨਾ ਇਸ ਨੂੰ ਐ ਵੀ ਸਿੱਕੀ ਆ, ਉਹ ਦੂਏ ਕੀ ਲੜ ਜੇਗੀ। ਉਸਕਾ ਲਾਗ ਰਿਹਾ ਥਾ, ਪਰ ਉਸਕਾ ਪਹਿਲੇ ਹੀ ਲੱਗੀ ਵੀ ਹੈ ਚਾਬੀ। ਹਾਂ, ਆ ਜਾ, ਰੋਟੀ ਖਾਈਏ। ਲੈ ਸਵਾਦ ਰਿਹਾ ਰੋਟੀ ਤੋਂ। ਅੱਜ ਬਈ ਉਹ ਉੱਥੇ ਤੇ ਲੱਗੇ ਦੇ ਵੀ ਸਾਫ਼ ਕਰਨ ਖਾਲ, ਉਹ ਪੈਪ ਜੇ ਵਦੇ ਐ ਨੂੰ ਆਂਦੇ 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 ਤੇ ਉਹ ਬੰਦਾ ਬੈਠਾ ਜਿੱਥੇ ਧਣੀ ਬੈਠਾ ਉੱਥੇ ਤੱਕ ਪਹੁੰਚ ਗਏ। ਹੋਰ ਥੋੜ੍ਹੀ ਜਿਹੀ ਰਹਿ ਗਈ ਡੇਕ ਤੱਕ ਬਈ। ਤੇ ਉਹ ਆਪਣੇ ਨੱਕੇ ਬਣਵਾਏ ਤੇ ਜੀਰੀਆਂ ਦੇ ਪਹਿਲਾਂ ਐਤਕੀ। ਉਹ ਅਮਰੂਦ ਵੀ ਪਿਆ, ਇਹ ਤਾਂ ਨਹੀਂ ਅਮਰੂਦ, ਅਮਰੂਦ ਤੇਰੇ ਵਾਸਤੇ। ਅੱਛਾ ਵੀ ਬੰਦਾ ਕੰਮ ਕਰ ਰਿਹਾ ਹੈ ਵੀ ਐਨਰਜੀ ਆ ਜੇ। ਚਾਹ ਚੂ ਕਰੀਏ, ਕਿਸ ਤਰ੍ਹਾਂ ਕਰੀਏ? ਲੰਗਰ ਦਾ ਵੀ ਕਮੇਗਾ। ਬਸ ਠੀਕ ਹੈ, ਚਲ।
लपेट के आऊंगा मैं इसको टोटे को।
ਵਾਹ ਤਾਂ ਰਹਿ ਗਿਆ ਹੋਈਆ।
बाल भरा पड़ा साला कबाड़ तक।
ਉਰੇ ਤੇ ਗਿੱਲੀ ਜੀ ਆ ਨਾ ਉਧਰ, ਉਹਦਾ ਉਧਰ ਪਰ ਉਹ ਉਚਾਈ ਵਾ ਉਧਰ ਦੀ ਸਾਈਡ। ਕੱਲ੍ਹ ਤੋੜਦੇ ਆ, ਚੱਲ ਨਾਨੂੰ ਆ ਕੇ ਤੋੜेंगे ਟਮਾਟਰ ਆਪਾਂ ਇਹਨੇ ਜਿਹੜੇ ਇੱਕ ਦੋ ਗ੍ਰੇਡ, ਇੱਕ ਦੋ ਗ੍ਰੇਡ ਤਾਂ ਕੱਲ੍ਹ ਤੋੜ ਲੇਂਗੇ।
लो तोड़ ली फिर।
ਉਹ ਖੇਤ ਮਾ ਵੀ ਦੈੜੀ ਰਹਿ ਗਈ ਸੁੱਕੀ ਤੀ, ਉਹ ਦੈੜੀ ਜਿਹੜੀ ਲਦੀ ਚਮਕ ਰਹੀ ਹੈ,
मेरा बुढ़िया तो भाई 2 घंटे मोटर दे दो अन्नू।
ਇਹ ਉਹ ਵਾਲੀ,
भाई मेरा तो ही भर जा बस, एक क्या तू ही चला लिए।
ਇਹ ਉਹ ਦੈੜੀ ਜੀ। ਤੇ ਆਪਣਾ ਇਸ ਵਾਸਤੇ ਨਾ ਹੁਣ ਪਹਿਲਾਂ ਪਾਣੀ ਲਾ ਰਹੇ ਆ ਸਾਨੂੰ ਛੇਤੀ, ਉਹ ਵੀ ਉਸ ਮਾ ਛਿੱਟਾ ਮਾਰ ਦੇ ਗਾੜੇ ਰਲ ਜੇਗੀ। ਕਾ ਕੀ ਕਰਦਾ ਤਾਂ ਨਹੀਂ ਤੂੰ
बुढ़िया कहीं की भाई ये मेरा तो बस भर जाएगा 1-1.5 घंटे में, तू चला ली।
ਫਿਰ ਉੱਧਰ ਤਾਂ ਛੱਡ ਲੈ
अरे अपनी छोड़ देंगे दो मोटर।
ਫਿਰ ਤਾਂ ਨਹੀਂ। ਮੈਂ ਆ ਵੀ ਉੱਥੇ ਉਹ ਖਾਰ ਸਾਰੀ ਉੱਧਰ ਤੇ ਆਪਾਂ ਨੂੰ ਬਹੁਤ ਦੇਖਣਾ ਪਵੇਗਾ ਹਜੇ ਲਵੇ ਖੜ ਕੇ।
ये तो चलानी तो है ही है, अपनी चलानी पड़ेगी 2 दिन।
ਚਲਾਣੀ ਤਾਂ ਹੈ, ਪਰ ਉਹ ਮੇਨ ਤਾਂ ਉਹ ਖਾਰ ਆ, ਜਾਂ ਉਹ ਖਾਰ ਖੁੱਲ ਗਈ ਨਾ ਉਹ ਭੈਣ ਕਰਕੇ ਫੇਰ ਥੱਲੇ, ਪਰ ਐ ਥੱਲੇ ਪਏ ਆ ਨਾ।
कुछ नहीं करेगी वो पानी। चलानी तो पकानी तो पड़ेगी खार वो।
ਹਾਂ, ਚਲਾਣੀ ਤਾਂ ਪਵੇਗੀ। ਇਹ ਉਹ ਬਈ ਤੱਪੜਵਾ ਬੀਜੀ ਵੀ ਆ, ਐਨ ਵਧੀਆ ਹੋ ਗਈ, ਭਰ ਗਿਆ ਖੁੱਡ ਖੁੱਡ ਐਨ ਚਮਕ ਰਿਹਾ। ਤੇ ਮੈਂ ਲਿੱਕਾਂ ਹੀ ਲਿੱਕਾਂ ਜੀਆਂ ਐਨ ਚਮਕ ਰਹੀਆਂ ਬਈ। ਇਹ ਉਹ ਹੈ ਵੀ ਪਟਿਆਲੇ ਕੀ ਸਾਈ ਮਾਰਕੀਟ ਆ, ਥੋੜ੍ਹੀ ਜਿਹੀ ਅੱਗੇ ਜਾ ਕੇ ਬਾਈ ਉਹ ਸਾ ਗੱਡੀਆਂ ਗੁੱਡੀਆਂ ਰਿਪੇਅਰ ਹੋਵਾਂ ਤੇ ਗੱਡੀਆਂ ਹੀ ਗੱਡੀਆਂ ਆਵਾਂ ਬਈ ਉਰੇ ਸਾਰੇ ਪਟਿਆਲੇ ਕੇ ਸ਼ਹਿਰ ਕੇ ਵਿੱਚ ਗੀਆਂ ਜਾਂ ਆਲੇ ਦੁਆਲੇ ਗੀਆਂ ਸਮਰਾਨ ਨੂੰ। ਬਹੁਤ ਦੂਰ ਦੂਰ ਤੇ ਆਵਾਂ ਵੀ ਗੱਡੀਆਂ ਉਰੇ। ਜੀ ਮੈਂ ਐਕਸੀਡੈਂਟ ਹੋ ਜਾ ਉਹ ਵੀ ਉਰੇ ਸਿਮਰਾਂ ਬਈ ਆ ਕੇ।
ਇਹ ਉਹ ਆ ਗਿਆ ਬਈ ਬਾਜ਼ਾਰ, ਕਾਰ ਬਾਜ਼ਾਰ। ਯੋ ਅੱਗੇ ਜਾ ਕੇ ਜਿਹੜੇ ਤੇ ਹਮ ਗੱਡੀ ਕੀ ਸਰਵਿਸ ਕਰਾਵਾਂ ਬਈ। ਯੋ ਆ ਗਿਆ ਵੀ ਪਟਿਆਲੇ ਕਾ ਫੁਹਾਰਾ ਚੌਂਕ, ਜਿੱਥੇ ਧਰਨੇ ਧੁਰਨੇ ਲਗਾ, ਚੌਂਕ ਜਾਮ ਹੋਆ, ਉਰੇ ਟ੍ਰੈਫਿਕ ਵੀ ਬਹੁਤ ਹੈ ਬਈ। ਦੇਖ ਕੇ ਲੰਘਣਾ ਪਵਾ ਇਹਨੂੰ। ਉਹ ਅੱਗੇ ਜਾ ਕੇ ਚਲਾਨ ਵੀ ਬਹੁਤ ਹੋਵਾ, ਲੀਲਾ ਭਵਨ ਵਾਲਾ ਹੋਵਾ, ਮਾਰਾ ਵੀ ਹੋਇਆ ਇੱਕ ਦੋ ਵਾਰ ਬਈ। ਯੋ ਆ ਗਿਆ ਬਈ ਲੀਲਾ ਭਵਨ ਵਾਲਾ ਚੌਂਕ। ਬਸ ਭਵਨ ਹੀ ਭੁੱਲ ਗਿਆ ਤਾ ਮੈਂ ਕਹਿਣਾ, ਲੀਲਾ ਹੀ ਰਹਿ ਗਿਆ ਤਾ ਯਾਦ। ਯੋ ਹੋਰ ਹੈ ਬਹੁਤ ਦੇਖ ਕੇ ਕੱਢਣਾ ਪਵਾ। ਇੱਧਰ ਵੀ ਆ ਟੈਗੋਰ ਸਿਨੇਮੇ ਮਾ ਜਾਇਆ ਕਰਦੇ ਵੀ ਹਮ ਜਬ ਪੜ੍ਹੇ ਪੁੜ੍ਹੇ ਤੇ 12ਵੀਂ ਪੂਰਵੀਂ ਮਾ, ਕਾਲਜ ਟਾਈਮ ਤਾਂ ਘੱਟੋ ਆਏ ਆ, ਉੱਥੇ ਬੈਠੇ ਰਹੇ ਤੇ ਕਾਲਜ ਮਾ, ਗੱਲਾਂ ਗੁੱਲਾਂ ਮਾਰੀ ਜਾਂਦੇ, ਧੁੱਪ ਸੇਕੀ ਜਾਂਦੇ ਸਿਆਲ ਦੇ ਮਾ। ਪਟਿਆਲੇ ਤੇ ਆ ਗਏ ਮੁੜ ਕੇ। ਧਨੀ ਲੱਗ ਰਿਹਾ ਫਿਰ ਥੈਲੇ ਭੰਨਣਾ, ਪਾਣਾ ਰੇਹ ਸੜਕ ਦੇ ਪਾਰ ਵਾਲੇ ਖੇਤਾਂ ਮਾ। ਦੇਖੋ ਜੀ, ਡੰਡਾ ਚਲਾ ਇਸ ਵਾਰ ਵਿਚਾਰਿਆਂ ਮਾ ਥੈਲਿਆਂ ਮਾ।
ਦੇਖੋ ਜੀ।
ਥੈਲੇ ਵੀ ਕਹਿੰਦੇ ਹੁਣ ਤੁਸੀਂ ਮੈਨੂੰ ਪਹਿਲਾਂ ਹੀ ਪਾ ਦਿੰਦੇ ਬਈ। ਹੈਂ? ਆ ਲੈ ਬਾੜੀ ਮਾਲ ਮੋਬਾਈਲ। ਕਰਾਈਏ ਲੜਾਈ ਮੋਬਾਈਲ ਲੱਗੀ। ਬਣਾ ਵਲੌਗ ਮੇਰਾ, ਬਣਾ। ਮੈਂ ਜਦ ਵੀ ਫੋਨ ਚੱਕਾਂ, ਮੇਰਾ ਲੱਗ ਜਾ ਬਣਾਣਾ ਵੀ, ਤੇਰਾ ਵੀ ਬਣਾ ਤਾ ਵੀ ਚੱਕ। ਓ ਨਾਨੂ, ਪੰਗੂ ਜੀ, ਪੰਗੂ ਸਾਹਿਬ, ਬਣਾਏ ਵਾ। ਕੋਟ ਬੜਾ ਕੰਮ ਕਾ ਨਾਨੂ ਕਾ।
ਲੈ ਲਾ।
ਕੋਟ ਬਹੁਤ ਵਧੀਆ ਯਾਰ। ਹਾਂ, ਚਲੋ। ਦੇ ਦੇ। ਖੜ ਜਾ, ਪਿੱਛੇ ਦੇ ਵੀ ਦਿਖਾਉਂਦਾ ਤੈਨੂੰ ਐਂਗਲ ਸਾਰਾ ਘੁਮਾ ਕੇ। ਆਏ ਹਾਏ, ਓ ਤੇਰਾ, ਆਏ ਹਾਏ, ਉਹ ਲਾ ਪਾਰਾ ਵੀ ਧਨੀ ਦੇ। ਇਹ ਉਹ ਖੇਤ ਹੈ ਸੜਕ ਦੇ ਪਾਰ, ਉਹ ਮੋਟਰ ਹੈ, ਮੋਟਰ ਕੇ ਸਾਹਮਣੇ ਵਾਲੇ। ਇਹ ਡੂੰਘੇ ਆ ਵੀ ਖੇਤ। ਮੀਂਹ ਮੂੰਹ ਕਾ ਪਾਣੀ ਪਵਾ ਮਾੜਾ ਮੋਟਾ, ਊਂ ਜ਼ਿਆਦਾ ਹੋਰ ਕੋਈ ਮਾਰ ਨਹੀਂ ਹੈ ਇੱਧਰ ਇਸ ਖੇਤ ਨੂੰ। ਯੋ ਮੋਟਰ ਕਾ ਪਾਣੀ ਆਵਾ, ਯੋ ਮੋਟਰ ਆ ਉਰੇ। ਊਂ ਛਾਵਾਂ ਬਹੁਤ ਆਲੇ ਦੁਆਲੇ ਇਹਨਾਂ ਕੇ। ਆਹ ਸਾਰੇ ਦਰਖਤ ਦਰਖਤ ਆ ਸਿਰੇ ਤੱਕ। ਲੈ ਵੀ ਚੱਲ ਪਈ ਰੇਹੜੀ ਧਣੀ ਕੀ। ਵੀ ਪਾ ਦਈਏ ਦਿਨ ਛਿਪਣ ਦੇ ਪਹਿਲਾਂ ਪਹਿਲਾਂ ਰੇਹ। ਉਹ ਬੱਕਰੀ ਫੇਰ, ਇਸ ਨੂੰ ਪਤਾ ਨਹੀਂ ਕੀ ਮਾੜੀ ਆਦਤ ਹੈ, ਉਰੀ ਚੜ੍ਹੇਗੀ ਕੰਧ ਕੇ ਉੱਪਰ। ਇੱਧਰ ਬਰਸੀਨ ਮੈਂ ਨਾ ਰੱਜ ਕੇ ਆਈ ਹੈ ਨਾਲੇ। ਮੇਰਾ ਹੀ ਹੋ ਗਿਆ ਬਈ ਰੇਹ ਪਾਉਂਦੇ ਨੂੰ, ਇਹ ਵਾਇਆ ਧਣੀ। ਲੈ।
ਲੰਘ ਨਹੀਂ ਰਹੀ। ਲੰਘੀ, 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 ਲੰਘੀ। ਜਾਣ ਦੇ, ਆਣ ਦੇ, ਆਣ ਦੇ, ਆਣ ਦੇ, ਆਣ ਦੇ। ਜਾਣ ਦੇ, ਜਾਣ ਦੇ, ਜਾਣ ਦੇ। ਆ ਤਾਂ ਨਹੀਂ, ਉੱਧਰ ਤਾਂ ਨਹੀਂ ਆਂਦੇ ਹੁਣ ਮੋਰ ਮਾਰ ਜੇ। ਇੱਧਰ ਹੋਣ ਲੱਗ ਗਿਆ ਅਟੈਕ ਹੁਣ ਟਮਾਟਰਾਂ ਦਾ।
हाँ, टमाटर को ਕਾਗੇ ਆਣ ਲੱਗੇ ਨੇ।
ਉਹ ਦੇਖ ਅੱਜ ਸਾਰੇ ਭੰਨ ਤੇ ਲਾਲ ਲਾਲ। ਯਾਰ ਪਟਾਕਾ ਚਲਾਉਣਾ ਤਾਂ ਤੈਂ ਮੈਨੂੰ ਦੱਸਿਆ ਨਹੀਂਗਾ, ਫਿਰ ਮੈਂ ਉਹੀ ਮੇਰਾ ਗੇੜਾ ਲੱਗ ਗਿਆ ਉੱਧਰ ਨੂੰ, ਮੈਂ ਦੇਖਿਆ ਪੈ ਕਾਗੇ ਕਰ ਰਿਹਾ।
ਕੋਈ ਕਾਗਾ ਮਾਰ ਮੁਰ ਗਿਆ ਨਹੀਂ, ਕਾਗੇ ਤਾਂ ਵੜਦੇ ਨਹੀਂ।
ਲੈ ਟਮਾਟਰਾਂ ਮਾ ਠੂੰਗਾ ਮਾਰ ਮਾਰ ਬਹੁਤ ਨਵੇਂ ਲਾਲ ਲਾਲ ਟਮਾਟਰ ਵਧੀਆ ਵਧੀਆ ਕਾਣੇ ਕਰਤੇ।
ਹਾਂ।
ਹੁਣ ਸਵੇਰੇ ਜ਼ਰੂਰ ਉੱਥੇ ਪਟਾਕਾ ਦੋ, ਸਵੇਰੇ ਜਿਵੇਂ ਉੱਠਣ ਸੰਦਾਰ ਜਦ ਸੂਰਜ ਚੜ੍ਹਦਾ ਹੁੰਦਾ, ਮਤਲਬ ਉਸ ਟਾਈਮ ਆਉਂਦੇ ਹੋਣੇ ਸਵੇਰੇ ਵੀ। ਹਾਂ।
तो दिखते नहीं, दिखे नहीं, आज दिखे मैं भी।
ਸ਼ਾਮ ਮੈਂ ਆਪ ਯਾਰ ਬਾਂਸਾਂ ਵਾ ਕਾਹਦੇ ਬੈਠੇ ਆ ਇਹ, ਮੈਂ ਕਿਹਾ ਇੰਨੀ ਡਰ।
टमाटर में तो नहीं ਵੜਦੇ यार।
ਹਾਂ, ਚੱਲ ਕੋਈ ਬਾਤ ਨਹੀਂ, ਪਰ ਊਂ ਆ ਧਿਆਨ ਲਾ ਲਾ, ਉਹਨਾਂ ਨੇ 3-4 ਕਿੱਲੋ ਖਰਾਬ ਕਰਤੇ, ਉਹ ਵੀ ਵਧੀਆ ਵਧੀਆ ਲਾਲ ਲਾਲ।
आज देखो।
ਹੋਰ ਕੱਲ੍ਹ ਨੂੰ ਦੇਖਦਾ ਟਮਾਟਰ ਵੀ ਤੋੜਦੇ ਆ, ਲਵੀ ਨੂੰ ਬੁਲਾਵਾਂ। ਨਹੀਂ ਆ ਹੋਰ ਖਾ ਜਾਏਂਗੇ ਜਿਹੜੇ ਹੋਰ ਵਧੀਆ, ਉਹ ਵੀ ਕਰ ਜਾਏਂਗੇ ਖਰਾਬ।